ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਫੁੱਲ ਸਪੋਰਟ ਕਰਿਓ ਜੀ। ਵੱਜ ਚੁੱਕੇ ਨੇ ਜੀ ਦੁਪਹਿਰ ਦਾ ਇੱਕ ਤੇ ਆਪਾਂ ਆਏ ਹੋਏ ਹਾਂ ਕਿਚਨ ਦੇ ਵਿੱਚ। ਕਹਿੰਦੇ ਅੱਜ ਕੁਛ ਖਾਣ ਨੂੰ ਬਣਾ ਕੇ ਦੇ ਬੱਚੇ ਕਹਿੰਦੇ, ਤੇ ਆਪਾਂ ਨੇ ਸੋਚਿਆ ਵੀ ਚਲੋ ਹੁਣ ਆਪਣੇ ਕੋਲ ਗੋਭੀ ਪਈ ਸੀਗੀ ਤੇ ਹੁਣ ਆਪਾਂ ਉਹ ਗੋਭੀ ਦੇ ਬਣਾਵਾਂਗੇ ਪਕੌੜੇ। ਤੇ ਆਪਾਂ ਗੋਭੀ ਦੇ ਬਣਾਉਣ ਲੱਗੇ ਹਾਂ ਜੀ ਪਕੌੜੇ। ਵੀਡੀਓ ਨੂੰ ਫੁੱਲ ਵਾਚ ਕਰਿਓ, ਤੁਸੀਂ ਵੀ ਬਣਾਇਓ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਮੈਂ ਬਣਾਉਂਦੀ ਆ। ਦੇਖਿਓ ਫਿਰ ਬਣਾ ਕੇ ਕਿੰਨੇ ਵਧੀਆ ਬਣਦੇ ਨੇ, ਕ੍ਰਿਸਪੀ ਐਨ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ, ਪਕੌੜਿਆਂ ਦੀ ਰੈਸਪੀ ਸ਼ੇਅਰ ਕਰਦੇ ਆ। ਤੇ ਮੈਂ ਨਾ ਗੋਭੀ ਵਗੈਰਾ, ਲਓ ਜੀ ਹੁਣ ਆਪਾਂ ਗੋਭੀ ਲੈ ਲਈ। ਗੋਭੀ ਦੇ ਵਿੱਚ ਪਾਵਾਂਗੇ ਆਪਾਂ ਸਾਰੇ ਮਸਾਲੇ। ਪਹਿਲਾਂ ਪਾਉਂਦੇ ਹਾਂ ਜੀਰਾ, ਲੂਣ,
ਇਲਾਇਚੀ।
ਹੂੰ ਇਲਾਇਚੀ ਥੋੜ੍ਹਾ ਪਾਣੀ ਆ, ਨਹੀਂ ਲੂਣ ਦੇ ਦੋ ਢਾਈ ਢਾਈ ਕੁ ਚਮਚ ਪਾਉਣੇ ਆ।
ਹਾਂ, ਫਿਰ ਲੌਂਗ।
ਤੇ ਹਲਦੀ,
ਫਿਰ ਲੌਂਗ ਇਲਾਇਚੀ ਬਣੂਗੀ ਬਾਅਦ ਚੋਂ।
ਹਲਦੀ ਪਾਉਂਦੇ ਆ।
ਜਦ ਲੌਂਗ ਪੈ ਗਈ, ਫਿਰ ਬਾਅਦ ਚੋਂ ਇਲਾਇਚੀ ਬਣੂਗੀ।
ਤੇ ਇਹਨਾਂ ਨੂੰ ਵਿੱਚ ਪਾਵਾਂਗੇ ਹਰੀ ਮਿਰਚ, ਸਵਾਦ ਅਨੁਸਾਰ ਪਾ ਲਿਓ ਜਿੰਨੀ ਕੁ ਪਾਉਣੀ ਤੁਸੀਂ, ਲੂਣ ਮਿਰਚ ਵਗੈਰਾ ਜ਼ਿਆਦਾ ਵੀ ਨਾ ਹੋ ਜਾਵੇ, ਖਾਣੀ ਵੀ ਨਹੀਂ ਫਿਰ ਬੱਚਿਆਂ ਨੇ।
ਬੱਚਾ ਲੈ ਕਿਹੜਾ ਪਾਣੀ ਵਿੱਚ।
ਹਾਂ, ਜਿਸ ਕਾਰਨ ਬੈਠਾ ਜੀ ਇੱਧਰੋਂ ਬੋਲ ਰਿਹਾ ਮਗਰੋਂ ਮੇਰੇ। ਅੱਜ ਇਹਨੂੰ ਛੁੱਟੀ ਸੀਗੀ।
ਫਿਰ ਸਕੂਲੋਂ ਤਾਂ ਛੁੱਟੀ ਹੋ ਜਾਂਦੀ ਹੈ ਇਸ ਵੇਲੇ।
ਹਮ, ਨਹੀਂ ਛੁੱਟੀ ਸੀ ਪੁੱਤ।
ਛੁੱਟੀ ਸੀ ਫਿਰ ਇਸ ਵੇਲੇ ਛੁੱਟੀ ਹੋ ਹੀ ਜਾਂਦੀ ਹੈਗੀ।
ਹਾਂ, ਇਸ ਵੇਲੇ ਛੁੱਟੀ ਹੋ ਜਾਂਦੀ। ਬੇਸਣ ਆਪਾਂ ਨੇ ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਇੰਨਾ ਕੁ ਪਾਉਣਾ ਕਿ ਬਸ ਆ ਗੋਭੀ ਦੇ ਪਕੌ- ਫੁੱਲ ਨੇ ਜਿਹੜੇ ਇਹਨਾਂ ਨੂੰ ਲੱਗ ਜਾਵੇ। ਜ਼ਿਆਦਾ ਬੇਸਣ ਦਾ ਕੋਈ ਫਾਇਦਾ ਨਹੀਂ ਗਾ, ਫਿਰ ਤਾਂ ਬੇਸਣ ਬੇਸਣ ਹੀ ਲੱਗੂਗਾ।
ਓਕੇ। ਅੱਛਾ।
ਥੋੜ੍ਹਾ ਹੀ ਬੇਸਣ ਪਾਵਾਂਗੇ ਆਪਾਂ।
ਅੱਛਾ।
ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਨੂੰ ਸਾਡੇ ਨੂੰ। ਤੇ ਜੇਕਰ ਤੁਸੀਂ ਆਪਾਂ ਇਸ ਚੈਨਲ ਤੇ ਨਾਲੇ ਬਲੌਗ ਪਾਉਂਦੇ ਹਾਂ, ਨਾਲੇ ਕਦੇ ਕਦੇ ਤੁਹਾਡੇ ਨਾਲ ਰੈਸਪੀਆਂ ਸ਼ੇਅਰ ਕਰਦੇ ਹਾਂ, ਕਿਉਂਕਿ ਮੈਨੂੰ ਰੈਸਪੀ ਬਣਾਉਣ ਦਾ ਬਹੁਤ ਸ਼ੌਂਕ ਆ, ਨਵੀਆਂ ਨਵੀਆਂ ਰੈਸਪੀਆਂ। ਅਤੇ ਤੁਸੀਂ ਵੀ ਦੱਸਿਓ ਜੇਕਰ ਤੁਸੀਂ ਕੋਈ ਰੈਸਪੀ ਬਣਵਾਉਣਾ ਚਾਹੁੰਦੇ ਹੋ ਮੇਰੇ ਤੋਂ ਤਾਂ ਪਲੀਜ਼ ਕਮੈਂਟ 'ਚ ਦੱਸਿਓ ਕਿ ਤੁਹਾਡੇ ਨਾਲ ਕਾਹਦੀ ਰੈਸਪੀ ਸ਼ੇਅਰ ਕਰੀਏ।
ਕਈ ਲੋਕ ਕਹਿੰਦੇ ਆ, ਹੁਣ ਤੈਨੂੰ ਪਤਾ ਹੀ ਆ ਨਾ ਕਿਹੜੇ ਲੋਕ ਕਹਿੰਦੇ ਆ, ਹਨਾ।
ਤੇ ਇੱਕ ਤੇ ਇੱਕ ਭਾਜੀ ਨੇ ਸ਼ਾਇਦ ਲਵਪ੍ਰੀਤ ਸਿੰਘ ਆਈਡੀ ਤੋਂ, ਉਹਨਾਂ ਨੇ ਕੱਲ੍ਹ ਕਮੈਂਟ ਕਰਿਆ ਸੀਗਾ ਵੀ ਤੁਸੀਂ ਮੈਸਾਂ ਨਲਾਉਣ ਦਾ ਵੀਡੀਓ ਪਾਓ ਤੇ ਝਾੜੂ ਪੋਚੇ ਦੀਆਂ ਪਾਓ। ਤੇ ਹਾਂਜੀ, ਆਪਣੇ ਜਿਹੜੀ ਮੈਸਾਂ ਨਲਾਉਣ ਦੀ ਵੀਡੀਓ ਉਹ ਪਹਿਲਾਂ ਹੀ ਚੈਨਲ 'ਤੇ ਅਪਲੋਡ ਹੋ ਚੁੱਕੀ ਆ, ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜੀ ਰਹੀ ਝਾੜੂ ਪੋਚੇ ਦੀ, ਉਹ ਵੀ ਕੋਈ ਗੱਲ ਨਹੀਂ, ਜ਼ਰੂਰ ਸ਼ੇਅਰ ਕਰਾਂਗੇ, ਤੁਹਾਡੇ ਕਹੇ 'ਤੇ ਬਣਾਵਾਂਗੇ। ਬਲੌਗਿੰਗ ਦੇ ਨਾਲ ਨਾਲ ਮੈਨੂੰ ਕਦੇ ਕਦੇ ਐਂ ਹੁੰਦਾ ਵੀ ਤੁਹਾਡੇ ਨਾਲ ਰੈਸਪੀਆਂ ਸ਼ੇਅਰ ਕਰਾਂ ਵਿੱਚ, ਤਾਂ ਕਰਕੇ ਆਪਾਂ ਕਦੇ ਕਦੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਿੰਦੇ ਹੁੰਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਗਾਹਾਂ ਆਪਾਂ ਹੌਲੀ ਹੌਲੀ ਤੁਹਾਡੇ ਲਈ ਵਧੀਆ ਵਧੀਆ ਰੈਸਪੀਆਂ ਲੈ ਕੇ ਆਵਾਂਗੇ, ਵਧੀਆ ਵਧੀਆ ਬਲੌਗ ਬਣਾਇਆ ਕਰਾਂਗੇ ਹੋਰ ਇੱਦਾਂ ਵੀ ਵਧੀਆ। ਛੇਤੀ ਤੋਂ ਛੇਤੀ ਆਪਣੇ ਸਬਸਕ੍ਰਾਈਬ ਪੂਰੇ ਕਰੋ ਤੇ ਨਾਲੇ ਵਾਚ ਟਾਈਮ ਪੂਰਾ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਆਪਣਾ ਤੇਲ ਹੋ ਗਿਆ ਗਰਮ, ਹੁਣ ਆਪਾਂ ਇਹਦੇ ਵਿੱਚ ਫੁੱਲ ਛੱਡ ਦਿਆਂਗੇ।
ਮਮਾ ਤੇਰੀ ਉਹ ਮਿਰਚਾਂ ਖਾ ਗਈਆਂ ਹੈਂ।
ਤੇ ਜਾਲੀ ਕਾਹਤੇ ਖੋਲੀ ਜਾਂ ਜਾਲੀ ਲਾ ਕੇ ਆ?
ਥੱਲੇ ਖਾਇਆ ਹੁੰਦੇ ਆ, ਫਿਰ ਬਹਿ ਥੱਲੇ ਖਾਇਆ ਹੁੰਦਾ, ਫਿਰ ਬਹਿ ਜਾਂਦੇ।
ਬਸ ਐਂ ਘੁੰਮਦੇ ਫਿਰੀ ਜਾਂਦੇ ਨੇ ਇਹ ਆਪਣੇ ਚੁੰਨੂ ਮੁੰਨੂ ਹੋਣੀ ਨੇ ਜੀ, ਕਦੇ ਉੱਪਰ ਕਦੇ ਥੱਲੇ, ਬਸ ਏਦਾਂ ਹੀ ਘੁੰਮਦੇ ਫਿਰੀ ਜਾਂਦੇ ਨੇ।
ਮਾ ਬੰਦ ਕਰਦੇ ਆ।
ਬੰਦ ਕਰਦੀ ਹੁੰਦੀ ਆ ਮੈਂ ਜਦੋਂ ਸਵੇਰੇ ਝਾੜੂ ਝਾੜੂ ਪੋਚਾ ਕਰਨਾ ਹੁੰਦਾ, ਆਲੇ ਦੁਆਲੇ ਸੁੰਬਰਨਾ ਹੁੰਦਾ, ਉਦੋਂ ਮੈਂ ਸੁੰਬਰ ਸਾਰਾ ਬੰਦ ਕਰ ਦਿੰਦੀ ਆ। ਇਹ ਸਕੂਲੋਂ ਆ ਕੇ ਖੋਲ ਦਿੰਦਾ, ਇਹਨੇ ਰੋਜ਼ ਖੋਲਣੀ ਖੋਲਣੇ ਨੇ ਸਕੂਲੋਂ ਆ ਕੇ।
ਫੇਰ ਫਿਰ ਖੋਲਣੀ ਤਾਂ ਹੈਗੀ ਆ। ਪਰ
ਸਾਰੀ ਰਾਤ ਤਾਂ ਖੁੱਲੇ ਰਹਿੰਦੇ ਨੇ ਉਹ, ਉੱਪਰ ਥੱਲੇ ਇਦਾਂ ਹੀ ਘੁੰਮਦੇ ਫਿਰੀ ਜਾਂਦੇ ਨੇ। ਥੋੜੇ ਜਿਹੇ ਹੋਰ ਬੜੇ ਹੋ ਜਾਣ, ਫਿਰ ਆਪਾਂ ਉਹਨਾਂ ਦੇ ਉਹ ਪਾਵਾਂਗੇ
ਮੈਂ ਤੈਨੂੰ ਕਿਹਾ ਔਰ ਪੜੇ ਲੈ ਲੈਂਦੇ ਉੱਥੋਂ।
ਰੱਸੀਆਂ। ਪਟੇ ਕੱਲ ਲੈਣੇ ਸੀਗੇ ਬਾਜ਼ਾਰੋਂ, ਭੁੱਲ ਆਏ, ਬੱਸ ਆ ਗਈ ਜਦੀ, ਫਿਰ ਆਪਾਂ ਨੂੰ ਐ ਹੋ ਗਿਆ ਵੀ ਛੇ ਛੇ ਚੱਲੀਏ।
ਆਟੋ ਚ ਆ ਜਾਂਦੇ ਉਹ ਤਾਂ ਕੋਈ ਨੀ।
ਬਣ ਗਏ, ਇਹਨਾਂ ਨੂੰ ਆਪਾਂ ਪਕਾਉਂਦੇ ਨਹੀਂਗੇ, ਕੱਚਾ ਹੀ ਕੱਢਾਂਗੇ ਇੱਕ ਵਾਰ,
ਮੈਂ ਇੱਕ ਵਾਰੀ ਬਸ ਆਹ ਵਾਲੀ ਪਾੜ ਬਣਾਉਣਾ ਹੈ, ਉਹਦੇ ਬਾਅਦ ਨਹੀਂ ਬਣਾਉਣਾ ਵਾ। ਠੀਕ ਆ।
ਬਸ ਇਸ ਤਰ੍ਹਾਂ ਕੱਚਾ ਹੀ ਕੱਢ ਲਾਂਗੇ।
ਇਸ ਤਰ੍ਹਾਂ ਕੱਚੇ ਹੀ ਕੱਢ ਲੈਣੇ।
ਤੇ ਹੁਣ ਪਾਉਂਦੇ ਹਾਂ ਆਲੂ। ਆਪਾਂ ਸਾਰੇ ਇਸ ਤਰ੍ਹਾਂ ਕੱਚੇ ਕਰ ਕਰਕੇ ਕੱਢ ਲਾਂਗੇ, ਫਿਰ ਤੁਹਾਨੂੰ ਕੱਢਦੇ ਤੋਂ ਬਾਅਦ ਪੱਕੇ ਕਰਨ ਲੱਗੇ ਮਿਲਦੇ ਹਾਂ। ਲਓ ਜੀ, ਆਪਣੇ ਸਾਰੇ ਪਕੌੜੇ ਕੱਢੇ ਗਏ। ਲਓ ਜੀ, ਆਪਣੇ ਸਾਰੇ ਪਕੌੜੇ ਕੱਢੇ ਗਏ, ਕੱਚੇ ਕੱਢੇ ਨੇ ਪਹਿਲਾਂ, ਤੇ ਇਹਨੂੰ ਵੀ ਕੱਢਦੀ ਆਖਰੀ ਹੋਰ ਰਹਿੰਦਾ। ਆਪਾਂ ਨੇ ਆਹ ਗੈਸ ਧਰ ਲਿਆ, ਉਹ ਤੇ ਚਾਹ ਧਰਨੀ ਸੀ ਕਿਉਂਕਿ ਚਾਹ ਮੰਗਦੇ ਸੀਗੇ ਨਾਲ। ਚਾਹ ਪਕੌੜਾ ਚੱਲੂ ਅੱਜ, ਚਾਹ ਦੇ ਨਾਲ ਗੋਭੀ ਦੇ ਪਕੌੜੇ। ਇਹ ਆਪਾਂ ਨੇ ਬਣਾ ਕੇ ਹੋ ਗਏ ਤਿਆਰ ਬਣ ਕੇ, ਤੇ ਇਸ ਤੋਂ ਬਾਅਦ ਹੁਣ ਦੁਬਾਰਾ ਆਪਾਂ ਇਹਨਾਂ ਨੂੰ ਪੱਕੇ ਕਰਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਪੱਕੇ। ਜਿਹੜੇ ਬੜੇ ਪੀਸ ਨੇ ਉਹਨਾਂ ਨੂੰ ਕਟਿੰਗ ਕਰ ਦਾਂਗੇ ਫਿਰ ਇਸ ਤਰ੍ਹਾਂ। ਤੁਸੀਂ ਵੀ ਜੇ ਗੋਭੀ ਦੇ ਪਕੌੜੇ ਬਣਾਉਂਦੇ ਤਾਂ ਇਸ ਤਰ੍ਹਾਂ ਬਣਾਇਓ, ਪਹਿਲਾਂ ਕੱਚੇ ਕੱਢ ਕੇ ਫਿਰ ਉਹਨਾਂ ਨੂੰ ਪੱਕੇ ਕਰਿਓ, ਇੱਦਾਂ ਫਿਰ ਕ੍ਰਿਸਪੀ ਬਣਦੇ ਨੇ ਬਹੁਤ ਵਧੀਆ। ਮੈਂ ਤਾਂ ਇਸੇ ਤਰ੍ਹਾਂ ਬਣਾਉਂਦੀ ਹਾਂ ਤੇ ਸਵਾਦ ਵੀ ਬਹੁਤ ਲੱਗਦੇ ਨੇ, ਟੇਸਟੀ। ਗਰਮ ਨੇ ਥੋੜ੍ਹੇ ਜਿਹੇ ਹਾਲੇ। ਬੜਾ ਪੀਸੇ ਕੱਟਾਂਗੇ, ਬਾਕੀ ਜਿਹੜੇ ਛੋਟੇ ਨੇ ਉਹ ਇੱਦਾਂ ਤਲ ਦਾਂਗੇ। ਦੇਖਿਆ ਤੁਸੀਂ ਜਦੋਂ ਆਪਾਂ ਕਿਤੋਂ ਵੀ ਲੈ ਕੇ ਆਉਂਦੇ ਹਾਂ ਬਾਹਰੋਂ ਬਾਜ਼ਾਰੋਂ, ਉਹਨਾਂ ਦੇ ਕੱਚੇ ਕਰਕੇ ਰੱਖੇ ਹੁੰਦੇ ਨੇ, ਤੇ ਜਦੋਂ ਆਪਾਂ ਲੈਣ ਜਾਂਦੇ ਹਾਂ ਉਸੇ ਟਾਈਮ ਹੈ ਨਾ ਆਪਾਂ ਨੂੰ ਗਰਮ ਕਰ ਕਰ ਦਿੰਦੇ ਨੇ, ਖਿੱਲੇ ਵਧੀਆ ਹੁੰਦੇ ਨੇ, ਕ੍ਰਿਸਪੀ ਜਿਹੇ, ਉਵੇਂ ਦੇ ਹੀ ਬਣ ਜਾਣੇ ਇਹਨਾਂ ਨੇ ਵੀ। ਜਿਹੜੇ ਬੜੇ ਪੀਸ ਨੇ ਉਹ ਕੱਟ ਲਾਂਗੇ। ਨਾਲ ਤਾਂ ਬਾਅਦ 'ਚ ਸੇਕ ਘੱਟ ਲੱਗਦਾ, ਮਤਲਬ ਛੇਤੀ ਬਣ ਜਾਂਦੇ ਨੇ, ਇੰਨਾ ਸੇਕ ਲਵਾਉਣ ਦੀ ਲੋੜ ਨਹੀਂ ਬਾਅਦ 'ਚ। ਜਿਵੇਂ ਆਹ ਪੀਸ ਆ ਦੇਖੋ ਬੜਾ ਰਹਿ ਗਿਆ।
ਦੇਖੋ, ਦੋ ਮਿੰਟ ਦੇ ਵਿੱਚ ਹੀ ਬਣ ਗਏ, ਕੱਚੇ ਕਰਕੇ ਰੱਖੇ ਨੇ। ਮੈਂ ਜਦੋਂ ਮਤਲਬ ਆਪਣੇ ਗੈਸਟਾਂ ਨੇ ਆਉਣਾ ਹੁੰਦਾ, ਉਦੋਂ ਬਣਾਉਣੇ ਹੁੰਦੇ ਆ, ਮੈਂ ਇਸੇ ਤਰ੍ਹਾਂ ਹੀ ਕਰਦੀ ਹਾਂ। ਪਹਿਲਾਂ ਕੱਚੇ ਕਰ ਕਰ ਰੱਖ ਲੈਂਦੀ ਹਾਂ ਸਾਰੇ, ਜਦੋਂ ਆ ਗਏ ਮਤਲਬ ਗੈਸਟ, ਉਦੋਂ ਹੀ ਪੱਕੇ ਕਰਦੇ ਹਾਂ। ਦੋ ਮਿੰਟ ਲੱਗਦਾ, ਨਾਲ ਗਰਮ ਰਹਿੰਦੇ ਨੇ। ਜਿਵੇਂ ਪਿੱਛੇ ਜੇ ਵਿਆਹ ਨੂੰ ਚਾਹ ਪਿਲਾਈ ਸੀ ਆਪਾਂ ਨੇ, ਉਦੋਂ ਵੀ ਇੱਦਾਂ ਹੀ ਕਰਿਆ। ਜਦੋਂ ਵੀ ਵੱਧ ਜਨ ਚ ਇਕੱਠ ਹੁੰਦਾ, ਉਦੋਂ ਬਣਾਉਂਦੇ ਆ। ਮੇਲੇ ਨੂੰ ਵੀ ਬਣਾ ਲੈਂਦੇ ਹੁੰਦੇ ਆ। ਤੁਸੀਂ ਇਹ ਨਾ ਕਿਹੋ ਵੀ ਰੋਜ਼ ਹੀ ਤਲਿਆ ਹੋਇਆ ਖਾ ਲੈਂਦੇ ਨੇ। ਇਹ ਆਪਾਂ ਨੇ ਹੁਣ ਖਾ ਲੈਣੇ ਆ ਤੇ ਸ਼ਾਮ ਨੂੰ ਦੇਖਾਂਗੇ, ਜੇ ਰੋਟੀ ਦੀ ਲੋੜ ਹੋਈ ਤਾਂ ਪਕਾਵਾਂਗੇ, ਨਹੀਂ ਨਾ ਸਹੀ, ਇਹਦੇ ਨਾਲ ਸਰ ਜਾਣਾ, ਫਿਰ ਵੱਧ ਹੈਵੀ ਜਿਹਾ ਹੋ ਜਾਂਦਾ। ਜੇ ਲੋੜ ਹੋਈ ਤਾਂ ਪੁਦੀਨੇ ਚਟਣੀ ਕੱਟਾਂਗੇ, ਪੁਦੀਨੇ ਚਟਨੀ ਨਾਲ ਰੋਟੀ ਖਾਵਾਂਗੇ ਸ਼ਾਮ ਨੂੰ, ਨਹੀਂ ਤਾਂ ਫਿਰ। ਲਓ ਜੀ, ਹੁਣ ਆਏ ਆ ਆਪਾਂ ਤੇ ਬਣਾ ਕੇ ਸਾਰੇ ਪਕੌੜੇ। ਆ ਲੱਗਿਆ ਆਰਾਮ ਕਰਨ ਹੁਣ।
ਹਾਂ।
ਤੇ ਹੁਣ ਇਹ ਵੀ ਨਹੀਂ ਪਤਾ ਇਹਨੇ ਸੌ ਜਾਣਾ ਹੁਣ, ਕਿਉਂਕਿ ਪੇਟ ਪੂਜਾ ਦੀ ਫੁੱਲ ਹੋ ਗਈ ਤੇ ਹੁਣ ਸ਼ਾਇਦ ਸੌ ਜਾਵੇ। ਤੇ ਆਪਾਂ ਲੱਗਿਆ ਹੁਣ ਚਾਹ ਪੀਣ। ਪਕੌੜਿਆਂ ਦੇ ਉੱਪਰ ਆਪਾਂ ਨੇ ਮਸਾਲਾ ਪਾ ਲਿਆ ਚਾਟ। ਆਓ ਜੀ, ਖਾ ਲਓ ਤੁਸੀਂ ਵੀ। ਕਰਦੇ ਆ।
ਖਾ ਕੇ ਖਾ ਲੈਣਗੇ, ਵੀਡੀਓ ਚ ਕਰਦੇ।
ਜਸਕਰਨ ਕਹਿੰਦਾ ਉਹ ਵੀ ਮੈਂ ਖਾ ਲੈਣਗੇ ਵੀਡੀਓ 'ਚ ਨੇ। ਨਹੀਂ, ਇੱਕ ਵਾਰ ਪੁੱਛਣਾ ਤਾਂ ਫਰਜ਼ ਆ। ਤੇ ਨਾਲ ਚਾਹ ਪਕੌੜੇ।
ਖਾਣਗੇ ਤਾਂ ਘਰੇ ਆ ਕੇ ਹੀ ਖਾਣਗੇ ਉਹ।
ਹਾਂ, ਆਜੋ ਜੀ, ਘਰੇ ਆ ਕੇ ਖਾ ਲਓ।
ਹਾਂ।
ਥੱਕ ਗਈ ਮੈਂ ਤਾਂ ਉੱਥੇ ਖੜੀ, ਕਾਫੀ ਟਾਈਮ ਲੱਗ ਜਾਂਦਾ ਬਣਾਉਣ।
ਮੇਰੇ ਤੇ ਬਹਿ ਜਾਣਗੇ।
ਖਾ ਲਈਏ ਜੀ ਆਪਾਂ ਵੀ, ਦੇਖੀਏ ਖਾ ਕੇ ਕਿਹੋ ਜਿਹੇ ਲੱਗਦੇ ਆ। ਤੈਂ ਖਾਣੇ? ਤੂੰ ਖਾਣੇ?
ਖਾ ਲੈਂਦੇ, ਟੇਸਟ ਕਰੋ। ਹਾਂ, ਲੱਗਦਾ ਬਾਹਰਲਾ ਭੁੱਖ ਲੱਗਦੀ ਆ। ਪਾਊਡਰ ਵਾਲਾ।
ਹਮ ਹੈਗਾ ਤੇ।
ਵਧੀਆ ਬਣਿਆ। ਲਓ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਓਕੇ, ਬਾਏ, ਟਾਟਾ।